ਬੀਤੇ ਸ਼ੁੱਕਰਵਾਰ ਜਗਰਾਓਂ ਵਿਖੇ ਕਤਲ ਹੋਏ ਕੱਬਡੀ ਖਿਡਾਰੀ ਤੇਜਪਾਲ ਦਾ ਅੱਜ ਅੰਤਿਮ ਸਸਕਾਰ ਉਸਦੇ ਜੱਦੀ ਪਿੰਡ ਗਿੱਦੜਵਿੰਡੀ ਵਿਖੇ ਕਰ ਦਿੱਤਾ ਗਿਆ। ਇਸ ਮੌਕੇ ਜਿੱਥੇ ਉਸ ਦੀ ਮਾਤਾ ਸੁਰਿੰਦਰ ਕੌਰ ਨੇ ਆਪਣੇ ਪੁੱਤਰ ਦੀ ਅਰਥੀ ਨੂੰ ਰੋਂਦੇ ਹੋਏ ਮੋਢਾ ਦਿੱਤਾ, ਉੱਥੇ ਹੀ ਕੱਬਡੀ ਖਿਡਾਰੀ ਤੇਜਪਾਲ ਦੇ ਸਿਰ ਤੇ ਸਿਹਰਾ ਸਜਾ ਕੇ ਉਸ ਦਾ ਅੰਤਿਮ ਸਸਕਾਰ ਕੀਤਾ ਗਿਆ। ਇਸ ਮੌਕੇ ਉਸ ਦੇ ਨਾਲ ਕੱਬਡੀ ਖੇਡਦੇ ਕੱਬਡੀ ਖਿਡਾਰੀਆਂ ਨੇ ਕਿਹਾ ਕਿ ਉਹਨਾਂ ਨੇ ਪੁਲਿਸ ਵੱਲੋਂ ਮਿਲੇ ਭਰੋਸੇ ਤੋਂ ਬਾਅਦ ਤੇਜਪਾਲ ਦਾ ਅੰਤਿਮ ਸਸਕਾਰ ਕੀਤਾ ਗਿਆ ਅਤੇ ਉਹਨਾਂ ਨੂੰ ਯਕੀਨ ਹੈ ਕਿ ਪੁਲਿਸ ਆਪਣੇ ਭਰੋਸੇ ਤੇ ਖਰਾ ਉਤਰਦੇ ਹੋਏ ਜਲਦੀ ਹੀ ਤੇਜਪਾਲ ਦੇ ਕਤਲ ਲਈ ਫਰਾਰ ਤੀਜੇ ਮੁਲਜ਼ਮ ਨੂੰ ਕਾਬੂ ਕਰਕੇ ਉਸ ਨੂੰ ਇਨਸਾਫ ਦੇਵੇਗੀ। ਇਸ ਮੌਕੇ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਵੀ ਪਹੁੰਚੇ, ਜਿੱਥੇ ਉਹਨਾਂ ਪਰਿਵਾਰ ਨਾਲ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਜਗਰਾਓਂ ਤੋਂ ਹੇਮਰਾਜ ਬੱਬਰ ਦੀ ਰਿਪੋਰਟ।
ਕਿਵੇਂ ਤੇਜਪਾਲ ਤੁਹਾਡੇ ਨਾਲ ਹੀ ਖੇਡਦਾ ਸੀ ਕੱਬਡੀ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ, ਪਿੰਡ ਮੇਰਾ ਗਿੱਦੜਵਿੰਡੀ ਵੀ ਹੈ ਜੀ। ਅਸੀਂ ਦੋਨੇ ਸਾਥੀ ਦੋਨੇ ਸਾਰੇ ਜਿਵੇਂ ਖੇਡਣ ਵਾਲੇ ਮੁੰਡੇ ਸਾਰੇ ਇਕੱਠੇ ਹੀ ਖੇਡਦੇ ਸੀ।
ਜੀ, ਤੇ ਕਿਵੇਂ ਵਧੀਆ ਪਲੇਅਰ ਸੀਗਾ ਜੀ ਇਹ?
ਮੁੰਡਾ ਬਹੁਤ ਵਧੀਆ ਸੀਗਾ ਜੀ, ਬਹੁਤ ਵਧੀਆ ਪਲੇਅਰ ਸੀ। ਇੱਕ ਸਪੋਰਟਸਮੈਨਸ਼ਿਪ ਵਾਲੀ ਉਹਦੇ 'ਚ ਸਾਰੀਆਂ ਉਹ ਜਿਹੜੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਬੰਦੇ ਨੂੰ ਚਾਹੀਦੀਆਂ, ਨਿਮਰਤਾ।
ਜੀ।
ਅਤੇ ਉਹ ਬੰਦਾ ਬਹੁਤ ਵਧੀਆ ਜਿਵੇਂ ਕਿ ਤਿਆਰੀ ਕਰ ਰਿਹਾ ਸੀਗਾ ਸੋਚ ਕੇ ਵੀ ਹਾਂ ਮੈਂ ਕੁਛ ਕਰੂੰਗਾ।
ਧੱਕਾ ਹੀ ਹੋ ਗਿਆ ਵਿਚਾਰੇ ਨਾਲ।
ਧੱਕਾ ਹੋ ਗਿਆ ਜੀ, ਬਹੁਤ ਵੱਡਾ ਧੱਕਾ ਹੋ ਗਿਆ। ਉਹਦੇ ਅੱਧੇ ਸੁਪਨੇ ਉਹਦੇ ਘਰਦਿਆਂ ਦੇ ਪਿੱਛੇ, ਉਹਦੇ ਚਾਹੁਣ ਵਾਲਿਆਂ ਦੇ, ਸਾਰਿਆਂ ਦੇ ਰਹਿ ਗਏ।
ਕੀ ਮੰਗ ਕਰਦੇ ਹੋ ਵੀ ਹੁਣ ਇਨਸਾਫ ਮਿਲਣਾ ਚਾਹੀਦਾ?
ਮੰਗ ਇਹੀ ਕਰਦੇ ਹਾਂ ਜੀ, ਇਨਸਾਫ ਮਿਲਣਾ ਚਾਹੀਦਾ।
ਤੇ ਮੁੰਡਾ ਤੇਜਪਾਲ ਕਿੱਦਾਂ ਦਾ ਪਲੇਅਰ ਸੀਗਾ ਇਹ ਕੱਬਡੀ ਦਾ?
ਜਸ਼ਨ ਆਈ ਲੀੜਾਂ ਤੋਂ ਆ ਮੈਂ, ਸਾਡੇ ਨਾਲ ਹੀ ਖੇਡਦਾ ਜੀ। 2022 ਦੇ ਸਾਰੇ ਮੇਲੇ ਅਸੀਂ ਇਕੱਠੇ ਖੇਡੇ। ਮੇਰੇ ਸੱਟ ਲੱਗ ਗਈ, ਫਿਰ ਥੋੜ੍ਹਾ ਜਿਹਾ ਘੱਟ ਗਿਆ ਖੇਡਣਾ ਅਤੇ ਉੱਦਾਂ ਸਾਡਾ ਪਿਆਰ ਬਹੁਤ ਜ਼ਿਆਦਾ ਸੀਗਾ।
ਜੀ।
ਹਾਂਜੀ।
ਤੇ ਹੁਣ ਕਿਵੇਂ ਮਤਲਬ ਇਹਦੇ ਨਾਲ ਜਿਹੜਾ ਧੱਕਾ ਹੋਇਆ, ਕੀ ਮੰਗ ਕਰਦੇ ਹੋ?
ਇਹ ਇਨਸਾਫ ਮਿਲਣਾ ਚਾਹੀਦਾ ਜੀ। ਇਹ ਤਾਂ ਕਦੋਂ ਦਾ ਚੱਲਦਾ ਆਇਆ ਵਾ, ਇਹ ਕੋਈ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਵਾ। ਅਤੇ ਪਲੇਅਰਾਂ ਨਾਲ ਇੰਨੀ ਤਿਆਰੀ ਕਰਦੇ, ਮਿਹਨਤ ਕਰਦੇ ਆ, ਇੰਨਾ ਟਾਈਮ ਮਿਹਨਤ ਕਰਕੇ ਫਿਰ ਬੰਦੇ ਨੇ ਆਪਦੀ ਗੇਮ ਕਰਨੀ ਹੁੰਦੀ ਅਤੇ ਉਦੋਂ ਨੂੰ ਤਾਂ ਫਿਰ ਤੁਹਾਨੂੰ ਪਤਾ ਹੀ ਆ। ਇਹ ਕੋਈ ਪਹਿਲੀ ਵਾਰ ਨਹੀਂ, ਇਹ ਬਹੁਤ ਟਾਈਮ ਦਾ ਹੁੰਦਾ ਆ ਰਿਹਾ ਇਹ।
ਜੀ, ਵੀ ਇਨਸਾਫ ਮਿਲਣਾ ਚਾਹੀਦਾ।
ਮਿਲਣਾ ਚਾਹੀਦਾ ਜੀ, ਮਿਲਣਾ ਚਾਹੀਦਾ।
ਤੇ ਅੱਗੇ ਤੋਂ ਇਹ ਘਟਨਾਵਾਂ ਰੁਕਣੀਆਂ ਚਾਹੀਦੀਆਂ।
ਰੁਕਣੀਆਂ ਚਾਹੀਦੀਆਂ ਜੀ, ਜ਼ਰੂਰ ਰੁਕਣੀਆਂ ਚਾਹੀਦੀਆਂ, ਨਹੀਂ ਤਾਂ ਦੇਖ ਲਓ ਤੁਸੀਂ ਹਾਲ ਇੱਥੇ ਹੁਣ ਪਰਿਵਾਰ ਦਾ ਪਿੱਛੇ ਅਤੇ ਜਿਹੜੇ ਨਾਲ ਖੇਡਦੇ ਮਿੱਤਰਾਂ ਦਾ।
ਠੀਕ। ਤੇਜਪਾਲ ਦਾ ਸੰਸਕਾਰ ਹੋਇਆ ਜੀ, ਕੀ ਕਹੋਗੇ?
ਹਾਂਜੀ, ਅੱਜ ਸੰਸਕਾਰ ਹੋ ਗਿਆ ਜੀ ਬਸ ਜੀ। ਤੇ ਪੁਲਿਸ ਨੇ ਸਾਨੂੰ ਭਰੋਸਾ ਦਵਾਇਆ, ਤੀਜਾ ਵੀ ਕਿਹੜਾ ਹੈਗਾ ਵਾ ਦੋਸ਼ੀ, ਉਹ ਗ੍ਰਿਫਤਾਰ ਛੇਤੀ ਛੇਤੀ ਕਰ ਲੈਣਗੇ। ਸੰਸਕਾਰ ਅੱਜ ਕਰਤਾ ਜੀ। ਹਾਂਜੀ।
ਬੜਾ ਇਕੱਠ ਹੋਇਆ ਹੋਇਆ ਵੱਡਾ ਇੱਥੇ ਜੀ।
ਹਾਂਜੀ, ਇਕੱਠ ਬਹੁਤ ਹੋਇਆ ਹੋਇਆ ਜੀ। ਬਹੁਤ ਵਧੀਆ ਮੁੰਡੇ ਦਾ ਨੇਚਰ ਸੀਗਾ ਜੀ, ਹਰੇਕ ਨਾਲ ਬਣੀ ਹੋਈ ਸੀਗੀ ਜੀ। ਬਹੁਤ ਸੋਹਣੀ ਕੌਡੀ ਸੀਗੀ ਜੀ ਖੇਡਦਾ ਅਤੇ ਚੰਗਾ ਪਲੇਅਰ ਸੀਗਾ ਜੀ। ਅਤੇ ਘਰ ਹੀ ਸਾਰਾ ਪੱਟਿਆ ਗਿਆ ਜੀ, ਇਕੱਲਾ ਬੇਟਾ ਸੀਗਾ ਜੀ, ਇੱਕ ਬੇਟੀ ਸੀਗੀ ਜੀ।
ਸਿਹਰੇ ਦੀਆਂ ਰਸਮਾਂ ਵੀ ਹੁਣ ਕੀਤੀਆਂ ਜੀ?
ਹਾਂਜੀ, ਸਿਹਰੇ ਦੀਆਂ ਰਸਮਾਂ ਵੀ ਕੀਤੀਆਂ ਹਾਂਜੀ।
ਹਾਂਜੀ। ਜੀ, ਅੰਤਿਮ ਸੰਸਕਾਰ ਤੇ ਕਿਵੇਂ ਪਰਿਵਾਰ ਨੂੰ ਭਰੋਸਾ ਦਵਾਇਆ ਜੀ?
ਜਿਹੜੀ ਮਿੱਟੀ ਦੇ ਵਿੱਚ, ਜਿਹੜੇ ਗਰਾਊਂਡ 'ਚ ਤੇਜਪਾਲ ਖੇਡ ਖੇਡ ਕੇ ਕਬੱਡੀ ਖਿਡਾਰੀ ਬਣਿਆ, ਅੱਜ ਉਸੇ ਮਿੱਟੀ 'ਚ ਸਮਾ ਗਿਆ। ਇਸ ਤੋਂ ਵੱਡਾ ਦੁੱਖ ਕੋਈ ਨਹੀਂ ਹੋ ਸਕਦਾ ਪਰਿਵਾਰ ਨੂੰ, ਕਿਉਂਕਿ ਮਾਵਾਂ ਪੁੱਤ ਪਾਲਦੀਆਂ, ਜਦੋਂ ਪਲੇਅਰ ਬਣਦੇ ਆ ਤੇ ਮਾਵਾਂ ਆਪਣੇ ਖੂਨ ਪਸੀਨੇ ਨੂੰ ਦਿੰਦੀਆਂ। ਜਿਨ੍ਹਾਂ ਨੇ ਵੀ ਇਸ ਦੁਰਘਟਨਾ ਨੂੰ ਅੰਜਾਮ ਦਿੱਤਾ, ਦੋ ਦੋਸ਼ੀ ਫੜੇ ਗਏ ਆ, ਇੱਕ ਦੋਸ਼ੀ ਜਲਦੀ ਤੋਂ ਜਲਦੀ ਫੜਿਆ ਜਾਏਗਾ। ਮੈਂ ਤਾਂ ਇੱਕੋ ਹੀ ਗੱਲ ਕਹਿਣੀ ਆ ਬਈ ਇੱਕ ਜਣਾ ਤੁਸੀਂ ਮਾਰ ਦਿੰਦੇ ਹੋ ਤੇ ਬਾਕੀ ਪਰਿਵਾਰ ਸਾਰਾ ਜਿਉਂਦਾ ਮਾਰ ਦਿੰਦੇ ਹੋ, ਉਹਨਾਂ ਦਾ ਸੰਤਾਪ ਕਿਵੇਂ ਝੱਲੋਗੇ? ਮੈਂ ਇਹੀ ਅਰਦਾਸ ਕਰਦੀ ਹਾਂ ਪਰਮਾਤਮਾ ਅੱਗੇ, ਸਭ ਨੂੰ ਸੁਮੱਤ ਬਖਸ਼।